ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਸੰਬੰਧਿਤ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ ਸਥਾਨ ਤੇ 21 ਕੱਤਕ 1722 ਨੂੰ ਚਰਨ ਪਾਉਣਾ ਕਰਦੇ ਹਨ।
ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਨਗਰ ਫੱਗੂਵਾਲਾ ਵਿਖੇ ਰਾਮਗੜ੍ਹ, ਬੌਣਾ, ਲੂਣੀ ਕੇ ਆਲੋ ਅਰਖ, ਭਵਾਨੀਗੜ੍ਹ ਤੋਂ ਯਾਤਰਾ ਦੇ ਪ੍ਰੋਗਰਾਮ ਸਮੇਂ ਅਸਾਮ ਦੇ ਰਾਜੇ ਦੀ ਬੇਨਤੀ ਤੇ ਚੱਲ ਕੇ ਇਸ ਸਥਾਨ ਨਗਰ ਫੱਗੂਵਾਲਾ ਵਿਖੇ ਚਰਨ ਪਾਏ ਤੇ ਇਸ ਧਰਤੀ ਨੂੰ ਪਵਿੱਤਰ ਕੀਤਾ।
ਸਤਿਗੁਰੂ ਪਾਤਸ਼ਾਹ ਜੀ ਇਸ ਸਥਾਨ ਤੇ ਆਕਰ ਪਾਵਨ ਸ਼ਬਦ ਉਚਾਰਨ ਕੀਤੇ ਹਨ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪ੍ਰੀਤ ਨੂੰ ਜਾਣ ਲਿਓ ਮਨ ਮਾਹੀ। ਇਸ ਪਾਵਨ ਸਥਾਨ ਤੇ ਸਰੋਵਰ ਵੀ ਸੁਸ਼ੋਭਿਤ ਹੈ, ਜਿਸ ਸਰੋਵਰ ਦੇ ਵਿੱਚ ਸੰਗਤਾਂ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਇਸ਼ਨਾਨ ਕਰਦੀਆਂ ਹਨ। ਅਨੇਕਾਂ ਦੁੱਖ ਰੋਗ ਜਿਹੜੇ ਹਨ ਸੰਗਤਾਂ ਦੇ ਦੂਰ ਹੁੰਦੇ ਹਨ। ਜੋ ਵੀ ਇਸ ਸਥਾਨ ਤੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਆਕਰ ਸੀਸ ਨਿਵਾਉਂਦਾ, ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਭਰਨਾ ਕਰਦੇ ਹਨ।
ਇਹ ਪਵਿੱਤਰ ਸਰੋਵਰ ਪਹਿਲਾਂ ਜਿਸ ਤਰ੍ਹਾਂ ਇਤਿਹਾਸ ਸੁਣੀਦਾ ਵੀ ਪਹਿਲਾਂ ਇੱਕ ਛੱਪੜੀ ਦਾ ਰੂਪ ਹੁੰਦਾ ਸੀਗਾ। ਇਹ ਛੱਪੜੀ ਦੇ ਵਿੱਚ ਕਿਸੇ ਨਾਮ ਨੂੰ ਬੰਦੇ ਨੇ ਇਸ਼ਨਾਨ, ਉਹ ਇੱਕ ਜਾਣੀ ਹੱਥ ਧੋਤੇ, ਉਹਨੂੰ ਥੋੜ੍ਹਾ ਜਿਹਾ ਰੋਗ ਰਾਗ ਦੀ ਤਕਲੀਫ ਹੋਈ, ਫਿਰ ਉਹਨੇ ਕੋਈ ਅਰਦਾਸ ਕਰਾ ਕੇ ਕੋਈ ਮਤਲਬ ਉਸ ਟਾਈਮ 'ਚ ਭੁੱਲ ਬਖਸ਼ਾਈ ਤੇ ਉਸ ਤੋਂ ਬਾਅਦ ਇਹ ਪ੍ਰਸਿੱਧ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Jagbani TV। ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਇਤਿਹਾਸਿਕ ਸਥਾਨ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਗੁਰੂ ਨੌਵੀਂ ਪਾਤਸ਼ਾਹੀ ਜੀ ਦੇ, ਇਹ ਜੋ ਕਿ ਪਿੰਡ ਫੱਗੂਵਾਲ ਵਿੱਚ ਮੌਜੂਦ ਹੈ। ਤਾਂ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਮੌਜੂਦ ਨੇ ਇੱਥੇ ਜਿਹੜੇ ਹੈੱਡ ਗ੍ਰੰਥੀ ਨੇ। ਕੀ ਇੱਥੋਂ ਦਾ ਇਤਿਹਾਸ ਹੈ, ਸਾਰੀ ਜਾਣਕਾਰੀ ਲਵਾਂਗੇ। ਸਾਡੇ ਨਾਲ ਇੱਥੋਂ ਦੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ, ਉਹ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ 350 ਸਾਲਾਂ ਜੋ ਨਾਨਕ ਨਾਮ ਲੇਵਾ ਸੰਗਤਾਂ ਬੜੀ ਉਤਸ਼ਾਹ, ਸ਼ਰਧਾ, ਪ੍ਰੇਮ ਭਾਵਨਾ ਨਾਲ ਮਨਾ ਰਹੀਆਂ ਹਨ। ਇਸ ਪਾਵਨ ਸਥਾਨ ਤੇ ਆਪ ਜੀ ਦਰਸ਼ਨ ਕਰ ਰਹੇ ਹੋ। ਇਹ ਪਾਵਨ ਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨਾਲ ਸੰਬੰਧਿਤ ਹੈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸ ਸਥਾਨ ਤੇ 21 ਕੱਤਕ 1722 ਨੂੰ ਚਰਨ ਪਾਉਣਾ ਕਰਦੇ ਹਨ। ਇਸ ਸਥਾਨ ਤੇ ਸਤਿਗੁਰੂ ਪਾਤਸ਼ਾਹ ਜੀ ਅਸਾਮ ਦੇ ਰਾਜੇ ਦੀ ਬੇਨਤੀ ਸੁਣਨ ਉਪਰੰਤ ਜਿਸ ਸਮੇਂ ਉਹਨਾਂ ਨੇ ਬੇਨਤੀ ਕੀਤੀ ਆਸਾਮ ਦੇ ਵਿੱਚ ਪ੍ਰਚਾਰ ਕਰਨ ਦੇ ਲਈ, ਆਸਾਮ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਦੇਣ ਦੇ ਲਈ, ਉਸ ਸਮੇਂ ਸਤਿਗੁਰੂ ਪਾਤਸ਼ਾਹ ਜੀ ਇਸ ਪ੍ਰਚਾਰਕ ਦੌਰੇ ਦੇ ਉਪਰੰਤ ਦੌਰਾਨ ਸਤਿਗੁਰੂ ਪਾਤਸ਼ਾਹ ਇਸ ਸਥਾਨ ਤੇ ਆ ਕਰਕੇ ਠਹਿਰਨਾ ਕਰਦੇ ਹਨ। ਉਹਨਾਂ ਦੇ ਨਾਲ ਇਤਿਹਾਸ ਦੇ ਵਿੱਚ ਹੈ ਵੀ 300 ਸੰਗਤਾਂ ਜਿਹੜੀਆਂ ਹਨ ਜਥਾ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਆਲੋ ਅਰਖ ਭਵਾਨੀਗੜ੍ਹ ਹੁੰਦਾ ਹੋਇਆ ਇਸ ਸਥਾਨ ਤੇ 21 ਕੱਤਕ ਵਾਲੇ ਦਿਨ ਵਿਸਰਾਮ ਕਰਦਾ ਹੈ। ਸਤਿਗੁਰੂ ਪਾਤਸ਼ਾਹ ਜੀ ਇਸ ਸਥਾਨ ਤੇ ਆ ਕਰ ਪਾਵਨ ਸ਼ਬਦ ਉਚਾਰਨ ਕੀਤੇ ਹਨ। ਸਤਿਗੁਰੂ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਪ੍ਰੀਤ ਨੂੰ ਜਾਣ ਲਿਓ ਮਨ ਮਾਹੀ। ਤੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਅਸੀਂ ਆਪਣੇ ਮਨ ਨੂੰ ਪਰਮਾਤਮਾ ਨੂੰ, ਪਰਮੇਸ਼ਰ ਨੂੰ ਜਾਣ ਲਈਏ ਤੇ ਪਰਮਾਤਮਾ ਦੀ ਭਗਤੀ ਦੇ ਵਿੱਚ ਆਪਣਾ ਜੀਵਨ ਨੂੰ ਜਿਉਣਾ ਕਰੀਏ। ਸਤਿਗੁਰੂ ਪਾਤਸ਼ਾਹ ਜੀ 350 ਸਾਲਾਂ ਨੂੰ ਮੁੱਖ ਰੱਖਦੇ ਹੋਏ ਵੱਖ-ਵੱਖ ਸਥਾਨਾਂ ਤੇ ਵੱਡੇ ਪ੍ਰੋਗਰਾਮ ਜਿਹੜੇ ਹਨ ਸੰਗਤਾਂ ਦੇ ਵੱਲੋਂ ਆਰੰਭੇ ਹੋਏ ਹਨ ਤੇ ਅਸੀਂ ਵੀ ਆਪਣੇ ਜੀਵਨ ਦੇ ਵਿੱਚ ਪ੍ਰਣ ਕਰੀਏ, ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਬਾਣੀ ਦੇ ਨਾਲ, ਪਾਵਨ ਉਪਦੇਸ਼ਾਂ ਦੇ ਨਾਲ ਜੁੜ ਕਰ ਆਪਣੇ ਜੀਵਨ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦੇ ਦਰਸਾਏ ਹੋਏ ਮਾਰਗਾਂ ਤੇ ਚੱਲਣ ਦਾ ਯਤਨ ਕਰੀਏ। ਸਤਿਗੁਰੂ ਪਾਤਸ਼ਾਹ ਜੀ ਦੀ Gurbani ਦਾ ਪ੍ਰਮਾਣ ਹੈ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਸਤਿਗੁਰੂ ਪਾਤਸ਼ਾਹ ਕਹਿੰਦੇ ਜਿਸ ਵਿਅਕਤੀ ਨੇ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਪਰਮਾਤਮਾ ਦੇ ਗੁਣ ਨਹੀਂ ਗਾਏ, ਉਹਨਾਂ ਦਾ ਜੀਵਨ ਜਿਹੜਾ ਤੇ ਵਿਅਰਥ ਚਲਾ ਜਾਂਦਾ ਹੈ। ਤੇ ਪਰਮਾਤਮਾ ਦੇ ਗੁਣ ਗਾਈਏ, ਆਪਣੇ ਜੀਵਨ ਨੂੰ ਸਚਿਆਰਾ ਤੇ ਚੰਗਾ ਬਣਾਉਣ ਦਾ ਯਤਨ ਕਰੀਏ ਤੇ ਹੋਰਨਾਂ ਦੇ ਜੀਵਨ ਦੇ ਵਿੱਚ ਉਹਨਾਂ ਨੂੰ ਯਤਨ ਕਰੀਏ, ਸਤਿਗੁਰੂ ਪਾਤਸ਼ਾਹ ਪਰਮਾਤਮਾ ਪਰਮੇਸ਼ਰ ਦੇ ਨਾਲ ਜੋੜਨ ਦਾ ਯਤਨ ਕਰ ਲਈਏ। ਸਤਿਗੁਰੂ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਆਪਣੇ ਜੀਵਨ ਦਾ ਜਿਹੜਾ ਤੇ ਬਲੀਦਾਨ ਦੇਣਾ ਕਰਦੇ ਹਨ। ਉਹਨਾਂ ਦੇ ਨਾਲ ਉਹਨਾਂ ਦੇ ਅਨੰਨ ਸੇਵਕ ਸਿੱਖ ਜਿਹੜੇ ਹਨ ਆਪਣੇ ਸਰੀਰਾਂ ਦਾ ਬਲੀਦਾਨ ਦਿੰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਨੂੰ ਇਸ ਧਰਤੀ ਦੀ ਹਿੰਦ ਦੀ ਚਾਦਰ ਕਹਿ ਕਰਕੇ ਸੰਗਤਾਂ ਜਿਹੜੀਆਂ ਨੇ ਯਾਦ ਕਰਦੀਆਂ। ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਜੀਵਨ ਦੇ ਵਿੱਚ ਸਭ ਕੁਝ ਤਿਆਗਿਆ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਆਪਣਾ ਜਿਹੜਾ ਹੈ ਪਰਿਵਾਰ ਜਿਹੜਾ ਤੇ ਬੱਚੇ ਜਿਹੜੇ ਹਨ ਤਿਆਗ ਦਿੱਤੇ, ਕੇਵਲ ਤੇ ਕੇਵਲ ਸਾਡੇ ਜੀਵਨ ਦੇ ਵਿੱਚ ਚਾਨਣ ਕਰਨ ਦੇ ਲਈ। ਇਹ ਪਾਵਨ ਸਥਾਨ ਪਿੰਡ ਫੱਗੂਵਾਲਾ, ਜ਼ਿਲ੍ਹਾ ਸੰਗਰੂਰ, ਭਵਾਨੀਗੜ੍ਹ ਦੇ ਕੋਲ ਹੈ ਤੇ ਸਤਿਗੁਰੂ ਪਾਤਸ਼ਾਹ ਨੇ ਇਸ ਸਥਾਨ ਨੂੰ ਪਵਿੱਤਰ ਕਰਨਾ ਕੀਤਾ। ਇਸ ਪਾਵਨ ਸਥਾਨ ਤੇ ਸਰੋਵਰ ਵੀ ਸੁਸ਼ੋਭਿਤ ਹੈ, ਜਿਸ ਸਰੋਵਰ ਦੇ ਵਿੱਚ ਸੰਗਤਾਂ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਇਸ਼ਨਾਨ ਕਰਦੀਆਂ ਹਨ। ਅਨੇਕਾਂ ਦੁੱਖ ਰੋਗ ਜਿਹੜੇ ਹਨ ਸੰਗਤਾਂ ਦੇ ਦੂਰ ਹੁੰਦੇ ਹਨ। ਜੋ ਵੀ ਇਸ ਸਥਾਨ ਤੇ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਆ ਕਰ ਸੀਸ ਨਿਵਾਉਂਦਾ, ਸਤਿਗੁਰੂ ਪਾਤਸ਼ਾਹ ਜੀ ਉਹਨਾਂ ਦੀਆਂ ਝੋਲੀਆਂ ਭਰਨਾ ਕਰਦੇ ਹਨ। ਸਤਿਗੁਰੂ ਪਾਤਸ਼ਾਹ ਜੀ ਇਸ ਸਥਾਨ ਤੇ ਹਰ ਮਹੀਨੇ ਦੀ ਤਰ੍ਹਾਂ ਪੰਚਮੀ ਦੇ ਪਾਵਨ ਦਿਹਾੜੇ ਬੜੀ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਸੰਗਤਾਂ ਮਨਾਉਂਦੀਆਂ ਹਨ। ਹਰ ਮਹੀਨੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਹਨ ਤੇ ਹਰ ਸਾਲ ਦੀ ਤਰ੍ਹਾਂ ਇਸ ਪਾਵਨ ਸਥਾਨ ਤੇ ਬਸੰਤ ਪੰਚਮੀ ਦਾ ਜੋੜ ਮੇਲਾ ਬੜੀ ਸਰਧਾ ਪ੍ਰੇਮ ਭਾਵਨਾ ਨਾਲ ਸੰਗਤਾਂ ਦੇ ਵੱਲੋਂ ਮਨਾਇਆ ਜਾਂਦਾ ਹੈ। ਤੇ ਇਹ ਸਥਾਨ ਸਤਿਗੁਰੂ ਪਾਤਸ਼ਾਹ ਜੀ ਦੀ ਬੜੀਆਂ ਬਖਸ਼ਿਸ਼ਾਂ ਹਨ। ਇਸ ਸਥਾਨ ਤੇ ਆਕਰ ਸਰਬੱਤ ਸੰਗਤਾਂ ਨੂੰ ਬੇਨਤੀ ਨਤਮਸਤਕ ਹੋਈਏ। ਜਿੰਨੇ ਵੀ ਸਥਾਨ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸੁਸ਼ੋਭਿਤ ਹਨ, ਸਾਰੇ ਸਥਾਨਾਂ ਤੇ ਆਕਰ ਦਰਸ਼ਨ ਕਰਨਾ ਕਰੀਏ, ਤਾਂ ਕਿ ਸਾਨੂੰ ਉਹਨਾਂ ਦੇ ਜੀਵਨ ਤੋਂ ਪ੍ਰੇਰਿਤ ਹੋ ਕਰਕੇ ਪ੍ਰਮਾਤਮਾ ਦੀ ਭਗਤੀ ਦੇ ਨਾਲ ਸਤਿਗੁਰੂ ਪਾਤਸ਼ਾਹ ਨੂੰ ਜੋੜਦੇ ਹਨ। ਪ੍ਰਮਾਤਮਾ ਦੀ ਭਗਤੀ ਦੇ ਨਾਲ ਜੁੜ ਕਰ ਸਤਿਗੁਰੂ ਪਾਤਸ਼ਾਹ ਜੀ ਦੇ ਦਰਸਾਏ ਮਾਰਗਾਂ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਕਰੀਏ।
ਜੀ, ਧੰਨਵਾਦ। ਇਹ ਤਾਂ ਸਾਡੇ ਨਾਲ ਇੱਥੋਂ ਦੇ ਹੈੱਡ ਗ੍ਰੰਥੀ, ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੱਸਿਆ। ਸਾਡੇ ਨਾਲ ਇੱਥੋਂ ਦੇ ਮੈਨੇਜਰ ਸਾਹਿਬ ਵੀ ਮੌਜੂਦ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਜੇ ਗੱਲ ਕਰੀ ਜਾਵੇ ਕਿ ਜਿਸ ਤਰ੍ਹਾਂ ਕਿ ਸਾਡੇ ਬਾਬਾ ਜੀ ਤੋਂ ਇਸ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਦੇਖਿਆ, ਤੇ ਜੇ ਆਪਾਂ ਸਰੋਵਰ ਦੀ ਗੱਲ ਕੀਤੀ ਜਾਵੇ ਤਾਂ ਸਰੋਵਰ ਦਾ ਕੀ ਇਤਿਹਾਸ ਹੈ?
ਇਹ ਪਵਿੱਤਰ ਸਰੋਵਰ ਪਹਿਲਾਂ ਜਿਸ ਤਰ੍ਹਾਂ ਇਤਿਹਾਸ ਸੁਣੀਦਾ ਵੀ ਪਹਿਲਾਂ ਇੱਕ ਛੱਪੜੀ ਦਾ ਰੂਪ ਹੁੰਦਾ ਸੀਗਾ। ਇਹ ਛੱਪੜੀ ਦੇ ਵਿੱਚ ਕਿਸੇ ਨਾਮ ਨੂੰ ਬੰਦੇ ਨੇ ਇਸ਼ਨਾਨ ਜਾਣੀ ਹੱਥ ਧੋਤੇ, ਉਹਨੂੰ ਥੋੜ੍ਹਾ ਜਿਹਾ ਰੋਗ ਰਾਗ ਦੀ ਤਕਲੀਫ ਹੋਈ, ਫਿਰ ਉਹਨੇ ਕੋਈ ਅਰਦਾਸ ਕਰਾ ਕੇ ਕੋਈ ਮਤਲਬ ਉਸ ਟਾਈਮ 'ਚ ਭੁੱਲ ਬਖਸ਼ਾਈ ਤੇ ਉਸ ਤੋਂ ਬਾਅਦ ਇਹ ਪ੍ਰਸਿੱਧ ਹੋਇਆ। ਹਾਂ, ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇਸ ਨਗਰ ਫੱਗੂਵਾਲਾ ਵਿਖੇ ਰਾਮਗੜ੍ਹ ਬੌੜਾ ਗੁਣੀ ਕੇ ਆਲੋ ਅਰਖ ਭਵਾਨੀਗੜ੍ਹ ਤੋਂ ਯਾਤਰਾ ਦੇ ਪ੍ਰੋਗਰਾਮ ਸਮੇਂ ਅਸਾਮ ਦੇ ਰਾਜ ਦੀ ਬੇਨਤੀ ਤੇ ਚੱਲ ਕੇ ਇਸ ਸਥਾਨ ਨਗਰ ਫੱਗੂਵਾਲਾ ਵਿਖੇ ਚਰਨ ਪਾਏ ਤੇ ਇਸ ਧਰਤੀ ਨੂੰ ਪਵਿੱਤਰ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਇੱਥੇ ਆਉਣ ਤੋਂ ਬਾਅਦ ਅੱਗੇ ਘਰਾਚੋਂ, ਟੱਲ ਘਨੌੜ, ਨਾਗਰਾ ਤੇ ਅਗਲੇ ਰੂਟ ਵਾਸਤੇ ਚਲੇ ਗਏ ਜੀ। ਹਾਂਜੀ।
ਜੀ, ਧੰਨਵਾਦ। ਇਹ ਤਾਂ ਸਾਨੂੰ ਇੱਥੋਂ ਦੇ ਮੈਨੇਜਰ, ਜਿਨ੍ਹਾਂ ਸਾਨੂੰ ਦੱਸਿਆ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਇਸ ਪਵਿੱਤਰ ਸਥਾਨ ਤੇ ਆਉਂਦੇ ਹਨ ਅਤੇ ਜਿਹੜੀ ਸੰਗਤਾਂ ਨੂੰ Gurbani ਦੇ ਵੀ ਵਿਚਾਰ ਸੁਣਾਏ ਗਏ, ਅਤੇ ਨਾਲ ਹੀ ਇਹਨਾਂ ਨੇ ਦੱਸਿਆ ਕਿ ਜਿਹੜੀ ਇੱਥੇ ਸਿੱਖ ਸੰਗਤ ਹੈ, ਦੂਰੋਂ ਦੁਰਾਰੋਂ ਉਰੇ ਆ ਕੇ ਮੱਥਾ ਟੇਕਦੀ ਹੈ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਹੈ। ਸੰਗਰੂਰ ਤੋਂ ਰਵੀ ਸ਼ਰਮਾ, Jagbani TV.